ਅਸੀਂ ਸਿਰ ਧੜ ਦੀ ਬਾਜੀ ਲਾ ਦਾਂਗੇ ਜਿੰਨੀਆਂ ਵੀ ਬੀਬੀਆਂ ਅਸੀਂ, ਤੇ ਪੂਰੇ ਲੱਖਾਂ ਦੀ ਗਿਣਤੀ 'ਚ ਵੋਟਾਂ ਪਾ ਕੇ ਅਸੀਂ ਆਪਣਾ ਪੰਜਾਬ ਬਚਾਵਾਂਗੇ।
ਅਸੀਂ ਉਹਦੇ ਨਾਲ ਆ ਜੀ, ਧੁਰ ਤੋਂ ਹੀ ਆ। ਪਹਿਲਾਂ ਵੀ ਵੱਡੀ ਲੰਬੀ ਲੀਡ ਤੋਂ ਜਿਤਾਇਆ ਹੈ, ਹੁਣ ਵੀ ਵੱਡੀ ਲੰਬੀ ਲੀਡ ਤੋਂ ਜਿਤਾਵਾਂਗੇ। ਸਰਦਾਰ ਸਿਮਰਨਜੀਤ ਮਾਨ ਦੇ ਲਈ ਮਰ ਮਿਟ ਜਾਵਾਂਗੇ ਅਸੀਂ, ਹੋਰ ਕਿਸੇ ਪਾਸੇ ਨਹੀਂ ਜਾਵਾਂਗੇ। ਲੋਕਾਂ ਨਾਲ ਛਲ ਕੀਤਾ ਜੀ, ਝੂਠ ਬੋਲ ਕੇ ਲੋਕਾਂ ਨੂੰ ਚੁਟਕਲਿਆਂ ਨਾਲ ਠੱਗਿਆ ਜੀ। ਠੱਗੀ ਤਾਂ ਇੱਕ ਵਾਰੀ ਵੱਜਦੀ ਹੁੰਦੀ ਹੈ, ਬਾਰ-ਬਾਰ ਨਹੀਂ ਵੱਜਦੀ।
ਸੁਖਪਾਲ ਸਿੰਘ ਖਹਿਰਾ ਵੀ ਇੱਥੋਂ ਕਾਂਗਰਸ ਪਾਰਟੀ ਤੋਂ ਨੇ, ਉਹ ਕਹਿ ਰਹੇ ਨੇ ਕਿ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ।
ਵੀਰੇ, ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ, ਉਹਦਾ ਹੱਕ ਨਹੀਂ ਸੀਗਾ ਸੰਗਰੂਰ 'ਚ ਆਉਣ ਦਾ, ਔਰ ਸਾਡੇ ਸੰਗਰੂਰ ਵਾਲਿਆਂ ਨੂੰ ਬੜਾ ਗੁੱਸਾ ਹੈ।
ਹੈਗੀ ਸੀ ਨਾ ਆਮ ਪਾਰਟੀ, ਉਹ ਆਮ ਪਾਰਟੀ ਨਹੀਂ, ਉਹ ਇੱਕ ਅੰਗਰੇਜ਼ੀ ਪਾਰਟੀ ਬਣ ਗਈ ਸਾਡੇ ਲਈ ਤਾਂ, ਕਿਉਂਕਿ ਜਿਹੜੇ ਸਾਡੇ ਤੱਕ, ਆਮ ਲੋਕਾਂ ਤੱਕ ਤਾਂ ਕਦੇ ਪਹੁੰਚੀ ਨਹੀਂ। ਜੇ ਸੱਚ ਮੁੱਚ ਪੁੱਛੋ ਮੈਥੋਂ ਤੇ ਭਗਵੰਤ ਮਾਨ ਇੱਕ ਜਿਉਂਦੇ ਜੀਆਂ ਦੇ ਕੀਰਨੇ ਪਾਉਣ ਵਾਲਾ ਸੀ। ਤੇ ਜਿਵੇਂ ਕਹਿੰਦੇ ਨੇ ਕੋਈ ਤੱਕੜੀ ਵਾਲਾ ਆਇਆ, ਕੋਈ ਵੱਟਿਆਂ ਵਾਲਾ ਆਇਆ, ਉਹਨਾਂ ਤੋਂ ਤੰਗ ਆ ਕੇ ਅਸੀਂ ਬਦਲਾਅ ਲਿਆਂਦਾ ਸੀਗਾ ਸਰਕਾਰ ਦੇ ਵਿੱਚ ਸਾਰਿਆਂ ਨੇ। ਜਿਹੜਾ ਬਦਲਾਅ ਲਿਆਂਦਾ ਸੀਗਾ, ਉਹ ਤਾਂ ਇੱਕ ਝਾੜੂ ਵਾਲੇ ਤੇ ਸਾਨੂੰ ਜਮੀ ਸੰਭਰ ਕੇ ਲੈ ਗਏ।
ਤੇ ਅੱਜ ਜੇ ਕਾਫਲੇ ਦੀ ਗੱਲ ਕਰਾਂ ਤਾਂ 250 ਮੋਟਰਸਾਈਕਲ ਕੱਲਾ ਦਿੜਬੇ ਦੇ ਵਿੱਚੋਂ ਆਇਆ ਹੈਗਾ। ਨਾ ਹੁਣ ਦੇਖੋ ਕੋਈ ਧੁੱਪ ਦੇਖਦਾ, ਨਾ ਛਾਂ ਦੇਖਦਾ, ਪਰ ਉਹ ਕੀ ਦੇਖਦਾ? ਸਰਦਾਰ ਸਿਮਰਨਜੀਤ ਮਾਨ ਸਾਹਿਬ ਨੂੰ ਦੇਖਦਾ ਹੈ ਵੀ ਕਦੋਂ ਆਉਣ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਚੋਣਾਂ ਦਾ ਪ੍ਰਚਾਰ ਲਗਾਤਾਰ ਜਾਰੀ ਆ ਤੇ ਉਮੀਦਵਾਰਾਂ ਵੱਲੋਂ ਰੋਡ ਸ਼ੋਅ ਕੱਢੇ ਜਾ ਰਹੇ ਨੇ। ਜ਼ਿਲ੍ਹਾ ਸੰਗਰੂਰ ਦੇ ਮਹਿਲਾਂ 'ਚ ਮੌਜੂਦ ਆ, ਮਹਿਲਾਂ ਵਿਖੇ ਤਸਵੀਰਾਂ ਦਿਖਾਵਾਂਗੇ ਕਿ ਅੱਜ ਸਿਮਰਨਜੀਤ ਸਿੰਘ ਮਾਨ ਦਾ ਰੋਡ ਸ਼ੋਅ ਸੰਗਰੂਰ ਤੋਂ ਚੱਲ ਕੇ ਬਡਰੁੱਖਾਂ, ਲੌਂਗੋਵਾਲ, ਮਹਿਲਾਂ ਹੁੰਦਾ ਹੋਇਆ ਦਿੜਬਾ ਵੱਲ ਜਾਵੇਗਾ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਰੋਡ ਸ਼ੋਅ ਇੱਥੇ ਪਹੁੰਚਣ ਵਾਲਾ। ਤਸਵੀਰਾਂ, ਜਿਹੜੇ ਨੌਜਵਾਨ ਨੇ ਆਪਣੇ ਮੋਟਰਸਾਈਕਲ ਲੈ ਕੇ ਢੋਲ ਵਜਾ ਕੇ ਸਵਾਗਤ ਕਰਨਗੇ ਰੋਡ ਸ਼ੋਅ ਦਾ ਅਤੇ ਰੋਡ ਸ਼ੋਅ ਦਾ ਹਿੱਸਾ ਬਣਨਗੇ। ਲਗਾਤਾਰ ਸਿਮਰਨਜੀਤ ਸਿੰਘ ਮਾਨ ਉਮੀਦਵਾਰ ਪਿਛਲੇ ਦਿਨਾਂ ਤੋਂ ਰੋਡ ਸ਼ੋਅ ਕੱਢ ਰਹੇ ਨੇ। ਸੋ ਅੱਜ ਲੰਮਾ ਰੋਡ ਸ਼ੋਅ ਬਡਰੁੱਖਾਂ ਸ੍ਰੀ ਮਸਤੂਆਣਾ ਸਾਹਿਬ ਤੋਂ ਹੁੰਦੇ ਹੋਏ ਅੱਗੇ ਵਧਣਗੇ ਆਪਣੇ ਇਲਾਕੇ 'ਚ, ਲੋਕ ਸਭਾ ਹਲਕਾ ਸੰਗਰੂਰ 'ਚ ਰੋਡ ਸ਼ੋਅ ਕੱਢ ਰਹੇ ਨੇ। ਨੌਜਵਾਨ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਆ ਆਪਣਾ?
ਗੁਰਜੀਤ ਸਿੰਘ ਜੀ।
ਅੱਛਾ ਗੁਰਜੀਤ ਸਿੰਘ ਜੀ, ਮਾਨ ਸਾਹਿਬ ਦੀ ਵੇਟ ਹੋ ਰਹੀ ਹੈ ਫਿਰ ਇੱਥੇ?
ਹਾਂਜੀ, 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 ਬੜੇ ਬੜੇ ਚਾਵਾਂ ਨਾਲ ਹੋ ਰਹੀ ਹੈ ਜੀ ਮੀਟ।
ਠੀਕ ਹੈ, ਇੱਥੇ ਫਿਰ ਤੁਸੀਂ ਨਾਲ ਕਾਫਲੇ ਤੇ ਹੋ ਜਾਓਗੇ?
ਹਾਂਜੀ, ਹਾਂਜੀ, ਕਾਫਲੇ ਦੇ ਨਾਲ ਜਾਵਾਂਗੇ। ਸਾਨੂੰ ਤਾਂ ਬੜੇ ਚਿਰਾਂ ਤੋਂ ਉਮੀਦ ਸੀ ਕਿ ਸਾਡੀ ਕੌਮ ਦੇ ਜਰਨੈਲ ਅੱਜ ਸਾਡੇ, ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਗਰਾਂ ਦੇ ਵਿੱਚ ਰੋਡ ਸ਼ੋਅ ਕਰਨ ਆ ਰਹੇ ਨੇ, ਕਿਉਂਕਿ ਅਸੀਂ ਵੀ, ਸਾਡੀ ਵੀ ਹੱਕ ਬਣਦਾ ਹੈ ਸਾਰੀ ਮੰਨ ਲਓ ਜਨਤਾ ਦਾ ਅਤੇ ਸੰਗਤ ਦਾ ਵੀ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਜਿਤਾ ਕੇ ਇਹਨਾਂ ਨੂੰ ਐਮਪੀ ਭੇਜਾਂਗੇ। ਸੋ ਸਾਰੀਆਂ ਸੰਗਤਾਂ
ਇਹ ਕਾਫਲਾ ਕਿੱਥੋਂ ਚੱਲਿਆ, ਕਿੱਧਰ ਨੂੰ ਜਾਣਾ, ਕਿੱਥੇ ਤੱਕ ਪਹੁੰਚਣਾ ਅੱਜ?
ਇਹ ਤਾਂ ਜੀ ਦੇਖੋ, ਪਹਿਲਾਂ ਤਾਂ ਦੂਸਰੇ ਪਿੰਡਾਂ ਕੰਨੀਓਂ ਆਇਆ ਬਾ, ਹੁਣ ਸੰਗਰੂਰ ਹੁੰਦੇ ਹੋਏ ਇੱਧਰ ਨੂੰ ਚੱਲਣਾ ਸਾਡੇ ਪਿੰਡਾਂ ਨੂੰ। ਅਸੀਂ ਦਿੜਬੇ ਤੋਂ ਸੁਨਾਮ ਹੁੰਦੇ ਹੋਏ ਬਾਹਲੇ ਪਿੰਡਾਂ ਦੇ ਵਿੱਚ ਦੀ ਕੱਢਿਆ ਜੀ ਕਾਫਲਾ। ਹਾਂਜੀ।
ਬਿਲਕੁਲ। ਬਾਈ ਜੀ, ਕਿਵੇਂ ਆ, ਜੋਸ਼ ਆ ਪੂਰਾ?
ਹਾਂਜੀ, ਪੂਰਾ ਜੋਸ਼ ਹੈ ਜੀ।
ਬਾਕੀ ਮਾਨ ਸਾਹਿਬ ਤਾਂ ਕਹਿੰਦੇ ਨੇ ਕਿ ਦਾੜੀ ਕੇਸ ਰੱਖੋ, ਪੂਰਾ ਸਿੰਘ ਸਜੋ, ਹਨਾ? ਪਰ ਤੁਸੀਂ ਮਾਨ ਸਾਹਿਬ ਦੀ ਸੋਚ ਤੇ ਚੱਲਦੇ ਹੋ ਤੁਸੀਂ?
ਹਾਂਜੀ, ਚੱਲਦੇ ਹਾਂ ਜੀ, ਚੱਲਾਂਗੇ, ਜ਼ਰੂਰ ਚੱਲਾਂਗੇ ਜੀ। ਹਾਂਜੀ।
ਅੱਛਾ, ਕਿਵੇਂ ਮਾਨ ਸਾਹਿਬ ਵਧੀਆ ਕਿਉਂ ਲੱਗਦੇ ਨੇ ਤੁਹਾਨੂੰ? ਦੂਜੇ ਉਮੀਦਵਾਰ ਕਿਉਂ ਨਹੀਂ ਵਧੀਆ ਲੱਗਦੇ?
ਵਧੀਆ ਲੱਗਦੇ ਨੇ ਜੀ, ਸਿੱਖੀ ਨਾਲ ਜੁੜੇ ਹੋਏ ਨੇ ਜੀ। ਹਾਂਜੀ।
ਜਿਵੇਂ ਹੋਰ ਉਮੀਦਵਾਰ ਨੇ, ਸੁਖਪਾਲ ਸਿੰਘ ਖਹਿਰਾ ਹੋ ਗਏ, ਗੁਰਮੀਤ ਮੀਤ ਹੇਅਰ ਇੱਥੋਂ ਨੇ, ਸ਼੍ਰੋਮਣੀ ਅਕਾਲੀ ਦਲ ਇਕਬਾਲ ਸਿੰਘ ਝੁੰਦਾ ਨੇ, ਹੋਰ ਪਾਰਟੀਆਂ ਨੂੰ ਕਿਵੇਂ ਦੇਖਦੇ?
ਉਹਨਾਂ ਨੂੰ ਕਿਵੇਂ ਵੀ ਨਹੀਂ ਦੇਖਦੇ ਜੀ, ਬਹੁਤ ਅੱਕੇ ਪਏ ਨੇ, ਜ਼ੀਰੋ ਪਾਰਟੀਆਂ ਨੇ ਜੀ ਸਾਰੀਆਂ। ਹਾਂਜੀ।
ਤੁਹਾਨੂੰ ਸਿਮਰਨਜੀਤ ਮਾਨ ਵਧੀਆ ਲੱਗਦਾ?
ਹਾਂਜੀ।
ਠੀਕ ਹੈ, ਬਿਲਕੁਲ। ਜਿਹੜੇ ਨੌਜਵਾਨ ਨੇ ਉਹ ਵੀ ਪਹੁੰਚੇ ਹੋਏ ਨੇ ਆਪਣੇ ਮੋਟਰਸਾਈਕਲ ਲੈ ਕੇ, ਟਰੈਕਟਰ ਲੈ ਕੇ, ਕਿ ਅਸੀਂ ਕਾਫਲੇ ਦਾ ਹਿੱਸਾ ਬਣਾਂਗੇ, ਇੱਥੋਂ ਜੁੜਾਂਗੇ ਅਤੇ ਰੋਡ ਸ਼ੋਅ ਦੇ ਨਾਲ ਅੱਗੇ ਚੱਲਾਂਗੇ ਪਿੰਡਾਂ 'ਚ, ਕਿਉਂਕਿ ਗੱਲਬਾਤ ਕਰੀਏ ਤਾਂ ਪਿੰਡਾਂ 'ਚ ਅੱਗੇ ਪਹੁੰਚਣਗੇ ਸਿਮਰਨਜੀਤ ਸਿੰਘ ਮਾਨ। ਲੋਕ ਸਭਾ ਹਲਕਾ ਸੰਗਰੂਰ ਦੇ ਪਿੰਡ ਨੇ। ਸੋ ਲਗਾਤਾਰ ਵੱਡੀ ਗਿਣਤੀ 'ਚ ਔਰਤਾਂ ਵੀ ਪਹੁੰਚੀਆਂ ਹੋਈਆਂ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਅੰਗਰੇਜ਼ ਕੌਰ।
ਅੱਛਾ ਜੀ, ਮਾਨ ਸਾਹਿਬ ਦੇ ਰੋਡ ਸ਼ੋਅ ਦਾ ਹਿੱਸਾ ਬਣਨਾ ਫਿਰ ਅੱਜ?
ਹਾਂਜੀ ਹਾਂਜੀ, ਅਸੀਂ ਰੋਡ ਸ਼ੋਅ ਦਾ ਹਿੱਸਾ ਬਣਾਂਗੇ। ਮਾਨ ਸਾਹਿਬ ਕੌਮ ਦਾ ਜਰਨੈਲ ਹੈ, ਸਾਡੀ ਕੌਮੀ ਲੜਾਈ ਉਹਨੇ ਲੜੀ ਹੈ ਸਾਡੇ ਲਈ, ਅਸੀਂ ਉਹਦੇ ਨਾਲ ਆ ਜੀ। ਧੁਰ ਤੋਂ ਹੀ ਆ, ਪਹਿਲਾਂ ਵੀ ਵੱਡੀ ਲੰਬੀ ਲੀਡ ਤੋਂ ਜਿਤਾਇਆ ਹੈ, ਹੁਣ ਵੀ ਵੱਡੀ ਲੰਬੀ ਲੀਡ ਤੋਂ ਜਿਤਾਵਾਂਗੇ ਤੇ ਅਸੀਂ ਸਰਦਾਰ ਸਿਮਰਨਜੀਤ ਮਾਨ ਦੇ ਲਈ ਮਰ ਮਿਟ ਜਾਵਾਂਗੇ, ਅਸੀਂ ਹੋਰ ਕਿਸੇ ਪਾਸੇ ਨਹੀਂ ਜਾਵਾਂਗੇ।
ਠੀਕ ਹੈ, ਆਮ ਆਦਮੀ ਪਾਰਟੀ ਨੇ ਗੁਰਮੀਤ ਸਿੰਘ ਮੀਤ ਹੇਅਰ ਨੇ, ਉਹ ਆਮ ਆਦਮੀ ਪਾਰਟੀ ਕਿਵੇਂ ਲੱਗਦੀ ਹੈ ਤੁਸੀਂ ਉਹਨਾਂ, ਉਹ ਪਾਰਟੀ ਵਧੀਆ ਨਹੀਂ ਲੱਗਦੀ ਜਾਂ ਕੀ ਲੱਗਦਾ ਤੁਹਾਨੂੰ?
ਆਮ ਪਾਰਟੀ ਜੀ, ਉਹ ਜਿਵੇਂ ਵਾਅਦੇ ਕਰਦੇ ਸੀ ਵੀ ਅਸੀਂ ਆਮ ਘਰਾਂ ਤੋਂ ਚੱਲਾਂਗੇ, ਲੋਕਾਂ ਨਾਲ ਛਲ ਕੀਤਾ ਜੀ, ਝੂਠ ਬੋਲ ਕੇ ਲੋਕਾਂ ਨੂੰ ਚੁਟਕਲਿਆਂ ਨਾਲ ਠੱਗਿਆ ਜੀ। ਠੱਗੀ ਤਾਂ ਇੱਕ ਵਾਰੀ ਵੱਜਦੀ ਹੁੰਦੀ ਹੈ, ਬਾਰ-ਬਾਰ ਨਹੀਂ ਵੱਜਦੀ। ਹੁਣ ਸਾਡੇ ਲੋਕ ਬਹੁਤ ਜਾਗਰੂਕ ਹੋ ਗਏ, ਠੱਗੀ ਨਹੀਂ ਖਾਣਗੇ।
ਠੀਕ ਹੈ, ਸੁਖਪਾਲ ਸਿੰਘ ਖਹਿਰਾ ਵੀ ਇੱਥੋਂ ਕਾਂਗਰਸ ਪਾਰਟੀ ਤੋਂ ਨੇ, ਉਹ ਕਹਿ ਰਹੇ ਨੇ ਕਿ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ।
ਵੀਰੇ, ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ, ਉਹਦਾ ਹੱਕ ਨਹੀਂ ਸੀਗਾ ਸੰਗਰੂਰ 'ਚ ਆਉਣ ਦਾ, ਔਰ ਸਾਡੇ ਸੰਗਰੂਰ ਵਾਲਿਆਂ ਨੂੰ ਬੜਾ ਗੁੱਸਾ ਹੈ, ਸੁਖਪਾਲ ਸਿੰਘ ਖਹਿਰਾ ਇੱਥੇ ਕਿਉਂ ਆਇਆ, ਤੇ ਅਸੀਂ ਉਹਨੂੰ ਕੋਈ ਵੋਟ ਨਹੀਂ ਪਾਵਾਂਗੇ, ਉਹ ਭਾਵੇਂ ਉਹ ਕਿਤੇ ਮਰਜ਼ੀ ਫਿਰੀ ਜਾਵੇ।
ਬਿਲਕੁਲ ਜੀ, ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਕੌਰ।
ਕਿਹੜਾ ਪਿੰਡ ਜੀ?
ਦਿੜਬਾ ਹਲਕਾ।
ਅੱਛਾ ਜੀ, ਹਲਕੇ ਦਿੜਬੇ 'ਚ ਪਹੁੰਚ ਰਹੇ ਨੇ ਫਿਰ ਮਾਨ ਸਾਹਿਬ ਅੱਜ?
ਹਾਂਜੀ ਹਾਂਜੀ, ਪਹੁੰਚ ਰਹੇ ਨੇ ਜੀ। ਸਾਨੂੰ ਬੜੀਆਂ ਉਮੀਦਾਂ ਦੇ ਨਾਲ ਵੇਟ ਹੈ ਉਹਨਾਂ ਦੇ ਨਾਲ ਅਸੀਂ ਰੱਖਿਆ ਹੋਇਆ, ਪੂਰੇ ਪੂਰੇ ਅਸੀਂ ਜੁੜੇ ਹੋਏ ਹਾਂ, ਮਨ ਤਨ ਤੋਂ ਆਪਣੇ ਤੋਂ ਜੁੜੇ ਹੋਏ ਹਾਂ। ਅਸੀਂ ਜਾਨ ਧਨ ਦੀ ਬਾਜੀ ਲਾ ਦਾਂਗੇ। ਤੇ ਪਹਿਲਾਂ ਅਸੀਂ ਕੋਈ ਸੌਵਾਂ ਹਜ਼ਾਰਾਂ ਦੀ ਗਿਣਤੀ 'ਚ ਜਿਤਾਇਆ ਸੀ, ਐਤਕੀ ਅਸੀਂ ਲੱਖਾਂ ਦੀ ਗਿਣਤੀ ਤੇ ਵੋਟ ਚਾੜਨੀ ਹੈ।
ਠੀਕ ਹੈ, ਅਜਿਹਾ ਤੁਹਾਨੂੰ ਕੀ ਲੱਗਦਾ, ਮਾਨ ਸਾਹਿਬ ਦੀ ਕੀ ਚੀਜ਼ ਵਧੀਆ ਲੱਗਦੀ ਆ ਕਿ ਵੱਧ ਤੋਂ ਵੱਧ ਵੋਟਾਂ ਪਾ ਰਹੇ?
ਉਹਨਾਂ ਨੇ 40 ਸਾਲ, ਚਾਹੇ ਉਹ ਜਿੱਤੇ ਚਾਹੇ ਉਹ ਹਾਰੇ, ਉਹਨਾਂ ਨੇ ਪੰਜਾਬ ਲਈ ਸੰਘਰਸ਼ ਲੜਿਆ ਹਰ ਪਾਸਿਓਂ। ਕਿਸੇ ਨੂੰ ਦੁੱਖ ਆਇਆ, ਤਕਲੀਫ ਆਇਆ, ਉਹਨਾਂ ਨੇ ਆਪਣੀ ਜਾਨ ਦੀ ਬਾਜੀ ਲਾ ਕੇ ਸੰਘਰਸ਼ ਲੜਿਆ ਸਾਡੇ ਲਈ।
ਕਿਹੜਾ ਸੰਘਰਸ਼ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ ਵੀ ਪੰਜਾਬ ਲਈ ਉਹਨਾਂ ਨੇ ਬਹੁਤ ਸੰਘਰਸ਼, ਕਿਹੜਾ ਵਧੀਆ ਲੱਗਦਾ ਜ਼ਿਆਦਾ?
ਸਾਰੇ ਉਹਦੇ ਸੰਘਰਸ਼, ਜਿਵੇਂ ਨਸ਼ਿਆਂ ਤੋਂ ਲਾ ਕੇ ਕਿਸੇ ਨੂੰ ਫਾਲਤੂ ਜੇਲ੍ਹਾਂ ਕਰਾਈਆਂ ਜਾਂਦੀਆਂ ਨੇ, ਜੇਲ੍ਹਾਂ ਦੇ ਵਿੱਚ ਸਿੱਟਿਆ ਜਾਂਦਾ ਹੈ, ਉਹ ਸਾਰੇ ਪਾਸੇ ਨਾਲ ਸੰਘਰਸ਼ ਲੜ ਰਹੇ ਨੇ ਸਾਡੇ ਪੰਜਾਬ ਨਾਲ।
ਤੇ ਹੁਣ ਅੱਗੇ ਲਈ ਵੀ ਲੜਨਗੇ ਉਹ, ਅੱਗੇ ਲਈ ਅਸੀਂ ਉਹਦਾ ਪੂਰਾ ਪੂਰਾ ਸਹਿਯੋਗ ਦੇ ਰਹੇ ਹਾਂ। ਉਹਦੇ ਨਾਲ ਅਸੀਂ ਸਿਰ ਧੜ ਦੀ ਬਾਜੀ ਲਾ ਦਾਂਗੇ ਜਿੰਨੀਆਂ ਵੀ ਬੀਬੀਆਂ ਅਸੀਂ, ਤੇ ਪੂਰੇ ਲੱਖਾਂ ਦੀ ਗਿਣਤੀ 'ਚ ਵੋਟਾਂ ਪਾ ਕੇ ਅਸੀਂ ਆਪਣਾ ਪੰਜਾਬ ਬਚਾਵਾਂਗੇ।
ਠੀਕ ਹੈ, ਕਾਂਗਰਸ ਆ, ਆਮ ਆਦਮੀ ਪਾਰਟੀ ਆ, ਬੀਜੇਪੀ ਆ, ਸ਼੍ਰੋਮਣੀ ਅਕਾਲੀ ਦਲ ਆ, ਹੋਰ ਵੀ ਵੱਡੀਆਂ ਪਾਰਟੀਆਂ ਨੇ।
ਨਹੀਂ, ਹੁਣ ਇਹਨਾਂ ਦੇ ਅੱਗੇ ਸਾਨੂੰ ਕੁਝ ਵੀ ਨਹੀਂ ਚੰਗਾ ਲੱਗਦਾ।
ਠੀਕ ਹੈ।
ਹਾਂ, ਜੋ ਸਾਡੇ ਪੰਜਾਬ ਲਈ, ਸਾਡੇ ਬੱਚਿਆਂ ਲਈ ਲੜ ਰਿਹਾ ਹੈ, ਕੋਈ ਨਸ਼ਿਆਂ ਦੇ ਪ੍ਰਾਪਤ ਲੜ ਰਿਹਾ ਹੈ, ਸਾਨੂੰ ਇਹਦੇ ਉੱਤੋਂ ਕੀ ਚੀਜ਼ ਹੈ ਕਿ ਇਹ ਕਾਂਗਰਸ ਹੈ ਚਾਹੇ ਆਮ ਪਾਰਟੀ ਹੈ, ਸਾਡੇ ਇਹਨਾਂ ਨੇ ਬੱਚਿਆਂ ਦੀਆਂ ਮੌਤਾਂ ਹੋਈਆਂ ਨੇ, ਦੇਖੋ ਤੁਹਾਨੂੰ ਪਤਾ ਹੈ। ਹੁਣ ਵੀ ਹੈਗੀ ਸੀ ਨਾ ਆਮ ਪਾਰਟੀ, ਉਹ ਆਮ ਪਾਰਟੀ ਨਹੀਂ, ਉਹ ਇੱਕ ਅੰਗਰੇਜ਼ੀ ਪਾਰਟੀ ਬਣ ਗਈ ਸਾਡੇ ਲਈ ਤਾਂ, ਕਿਉਂਕਿ ਜਿਹੜੇ ਸਾਡੇ ਤੱਕ ਆਮ ਲੋਕਾਂ ਤੱਕ ਤਾਂ ਕਦੇ ਪਹੁੰਚੀ ਨਹੀਂ। ਉਹ ਤਾਂ ਸਾਨੂੰ ਇੱਕ ਠੱਗਾ ਚ ਦੇ ਰਹੇ ਸੀਗੇ, ਅਸੀਂ ਆਮ ਪਾਰਟੀਆਂ, ਅਸੀਂ ਆਮ ਪਾਰਟੀਆਂ। ਜੇ ਸੱਚ ਮੁੱਚ ਪੁੱਛੋ ਮੈਥੋਂ ਤੇ ਭਗਵੰਤ ਮਾਨ ਇੱਕ ਜਿਉਂਦੇ ਜੀਆਂ ਦੇ ਕੀਰਨੇ ਪਾਉਣ ਵਾਲਾ ਸੀ, ਉਹੀ ਸਾਨੂੰ ਨਾਟਕਬਾਜ਼ੀ ਦੇ ਵਿੱਚ ਲੈ ਕੇ ਅਸੀਂ ਬਦਲਾਅ ਦੇ ਚੱਕਰ 'ਚ, ਤੇ ਜਿਵੇਂ ਕਹਿੰਦੇ ਨੇ ਕੋਈ ਤੱਖੜੀ ਵਾਲਾ ਆਇਆ, ਕੋਈ ਬੱਟਿਆਂ ਵਾਲਾ ਆਇਆ, ਉਹਨਾਂ ਤੋਂ ਤੰਗ ਆ ਕੇ ਅਸੀਂ ਬਦਲਾਅ ਲਿਆਂਦਾ ਸੀ ਸਰਕਾਰ ਦੇ ਵਿੱਚ ਸਾਰਿਆਂ ਨੇ। ਜਿਹੜਾ ਬਦਲਾਅ ਲਿਆਂਦਾ ਸੀਗਾ ਉਹ ਤਾਂ ਇੱਕ ਝਾੜੂ ਵਾਲੇ ਤੇ ਸਾਨੂੰ ਜਮੀ ਸੰਭਰ ਕੇ ਲੈ ਗਏ।
ਠੀਕ ਹੈ। ਨਹੀਂ, ਜੇ ਤੁਹਾਨੂੰ ਇੱਕ ਵਾਅਦਾ ਕੀਤਾ ਹੋਇਆ ਕਿ ਔਰਤਾਂ ਨੂੰ 1000 ਰੁਪਏ ਦੇਵਾਂਗੇ, ਜੇ ਉਹ ਚਾਲੂ ਹੋ ਜਾਂਦਾ ਫਿਰ ਤੁਸੀਂ ਉਹਨਾਂ ਨੂੰ ਵੋਟਾਂ ਪਾ ਦਿੰਦੇ?
ਹੁਣ ਉਹ 1000 ਨਹੀਂ ਰਿਹਾ, ਅੱਜ ਉਹ 28,000 ਬਣ ਚੁੱਕਿਆ।
ਠੀਕ ਹੈ।
ਜਿੱਦਣ ਦਾ ਵਾਅਦਾ ਕੀਤਾ ਸੀ ਉਦੋਂ ਤੋਂ ਲੈ ਕੇ ਗਿਣਤੀ ਕਰ ਲਓ 1000 ਰੁਪਇਆ, ਅੱਜ ਇੱਕ ਇੱਕ ਔਰਤ 28-28,000 ਬਣ ਗਿਆ। ਉਹ 28-28,000 ਦੇਣ ਨੂੰ ਤਿਆਰ ਹੈ? ਨਹੀਂ ਤਿਆਰ ਨਾ।
ਜੇ ਤਿਆਰ ਹੋ ਗਏ?
ਨਹੀਂ ਬਦਲਦੇ।
ਠੀਕ ਹੈ।
ਅਸੀਂ ਨਹੀਂ ਲਾਲਚੀ, ਹੁਣ ਨਹੀਂ ਆਪਣੇ ਆਪ ਨੂੰ ਵੇਚਾਂਗੇ। ਪਹਿਲਾਂ ਅਸੀਂ ਬੜੀਆਂ ਠੱਗੀਆਂ ਚ ਆ ਗਏ, ਪਹਿਲਾਂ ਸਾਡੇ ਮਾਂ-ਬਾਪ ਠੱਗੇ ਉਹਨਾਂ ਨੇ, ਸਾਡੇ ਬਜ਼ੁਰਗ ਵੱਡੇ ਠੱਗੇ। ਅਸੀਂ ਹੁਣ ਮਾਨ ਸਾਹਿਬ ਨੇ ਜਗਾ ਤੇ ਅਸੀਂ ਇੰਨੀ ਜਾਗ ਚੁੱਕੇ ਕਿ ਸਾਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਅਸੀਂ ਇਹ ਕਹਿੰਦੇ ਵੀ ਜਾਗਦੇ ਰਹੋ, ਜਾਗਦੇ ਰਹੋ, ਕਿਉਂਕਿ ਜਿਹੜਾ ਸਾਡਾ ਐਡਾ ਸੋਨੇ ਦੀ ਚਿੜੀ ਇੱਕ ਪੰਜਾਬ ਸੀ, ਅੱਜ ਉਹ ਲੁਟੇਰਿਆਂ ਦੀ ਕਾਰਨ, ਮੰਤਰੀਆਂ ਦੀ ਕਾਰਨ ਇੱਕ ਖੂੰਜਾ ਬਚ ਚੁੱਕਿਆ, ਇੱਕ ਖੂੰਜਾ ਹੀ ਰਹਿ ਗਿਆ। ਅਸੀਂ ਉਹ ਖੂੰਜਾ ਸੰਭਾਲਣਾ ਹੈ। ਕਿਹਦੇ ਨਾਲ ਰਲ ਕੇ? ਅਸੀਂ ਸਿੱਖ ਕੌਮ ਦੇ ਹੀਰੇ ਦੇ ਨਾਲ ਰਲ ਕੇ, ਸਿਮਰਨਜੀਤ ਮਾਨ ਨਾਲ ਰਲ ਕੇ, ਉਹਦੀ ਪੂਰੀ ਪੂਰੀ ਸਪੋਰਟ ਕਰਕੇ।
ਠੀਕ ਹੈ।
ਹਾਂ, ਉਹਨੂੰ ਆਉਣ ਵਾਲੀ ਪੂਰੀ ਸਰਕਾਰ ਬਣਾਉਣੀ ਹੈ ਅਸੀਂ।
ਠੀਕ ਹੈ।
ਹਾਂ।
ਬਿਲਕੁਲ ਜੀ, ਸਿਮਰਨਜੀਤ ਸਿੰਘ ਮਾਨ ਦਾ ਰੋਡ ਸ਼ੋਅ ਚੱਲਿਆ ਹੋਇਆ, ਪਹੁੰਚੇਗਾ ਮਹਿਲਾਂ 'ਚ, ਵੇਟ ਹੋ ਰਹੀ ਆ, ਜਿਹੜੇ ਹੋਰ ਸਮਰਥਕ ਨੇ ਉਹਨਾਂ ਦੇ ਨਾਲ ਚੱਲਣਗੇ ਉਹ। ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਨਾਮ ਬਿੱਕਰ ਸਿੰਘ ਚੌਹਾਨ ਜੀ।
ਚੌਹਾਨ ਜੀ, ਕਿਹੜਾ ਪਿੰਡ ਆ?
ਮੈਂ ਹਲਕਾ ਦਿੜਬਾ ਦਾ ਬਲਾਕ ਇੰਚਾਰਜ ਹਾਂ ਜੀ ਸਰਦਾਰ ਸਿਮਰਨਜੀਤ ਮਾਨ ਸਾਹਿਬ ਵੱਲੋਂ।
ਠੀਕ ਆ, ਦਿੜਬਾ 'ਚ ਫਿਰ ਕੀ ਮਾਹੌਲ ਆ ਇਸ ਵਾਰ ਮਾਨ ਸਾਹਿਬ ਦਾ?
ਇਸ ਟਾਈਮ ਮਾਹੌਲ ਦੀ ਗੱਲ ਕਰੀਏ ਤਾਂ ਅਸੀਂ ਡੋਰ ਟੂ ਡੋਰ ਲੋਕਾਂ ਦੇ ਵਿੱਚ ਗਏ ਹਾਂ ਜੀ। ਡੋਰ ਟੂ ਡੋਰ ਦੇ ਵਿੱਚ ਸਾਨੂੰ ਇੰਨਾ ਰਿਸਪੌਂਸ ਮਿਲਿਆ, ਜਿੱਥੇ ਕਿ ਲੋਕਾਂ ਨੂੰ 70 ਸਾਲ ਤੋਂ ਜਿਹੜੀਆਂ ਚੀਜ਼ਾਂ ਅੱਜ ਨਹੀਂ ਮਿਲੀਆਂ ਸੀਗੀਆਂ, ਉਹਨਾਂ ਨੇ 1.5 ਸਾਲ ਦੇ ਸਮੇਂ ਦੇ ਵਿੱਚ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੇ ਉਹਨਾਂ ਨੂੰ ਲੋਕਾਂ ਨੂੰ ਜਗਾਇਆ।
ਠੀਕ, ਅਜਿਹੀਆਂ ਕੀ ਚੀਜ਼ਾਂ ਨੇ ਜਿਹੜੀਆਂ 70 ਸਾਲ 'ਚ ਨਹੀਂ ਮਿਲੀਆਂ ਤੇ ਮਾਨ ਸਾਹਿਬ ਨੇ ਦੇਤੀਆਂ ਸੰਗਰੂਰ ਵਾਲਿਆਂ ਨੂੰ?
ਜਿਵੇਂ ਕਿ ਹੁਣ ਗ੍ਰਾਂਟਾਂ ਬਾਰੇ ਗੱਲ ਕਰਦੇ ਹੁੰਦੇ ਸੀਗੇ ਵੀ ਐਮਪੀ ਕੋਟੇ 'ਚੋਂ ਕਿਹੜੀ ਚੀਜ਼ ਆਉਂਦੀ ਆ, ਹੁਣ ਤੱਕ ਜਿਵੇਂ ਕਿ ਸਾਡੇ ਸੀਐਮ ਸਾਹਿਬ ਇੱਥੇ 10 ਸਾਲ ਐਮਪੀ ਰਹੇ ਆ, ਪਰ ਉਹਨਾਂ ਨੇ ਉਹ ਚੀਜ਼ਾਂ ਨਹੀਂ ਉਹ ਦਿਖਾਈਆਂ ਲੋਕਾਂ ਨੂੰ, ਉਹ ਗ੍ਰਾਂਟਾਂ ਨਹੀਂ ਦਿੱਤੀਆਂ ਜਿਨ੍ਹਾਂ ਦਾ ਹਜੇ ਤੱਕ ਕੋਈ ਪਤਾ ਹੀ ਨਹੀਂ ਲੱਗਿਆ ਵੀ ਉਹ ਕਿੱਥੇ ਗਈਆਂ ਨੇ। ਇਹ ਉਹਨਾਂ ਨੂੰ ਤਾਂ ਫੜ ਰਹੇ ਨੇ, ਪਰ ਇਹਨਾਂ ਨੇ ਆਪਦੇ 10 ਸਾਲ ਦਾ ਰਿਕਾਰਡ ਮੈਨੂੰ ਨਹੀਂ ਪਤਾ ਕਿੱਥੇ ਰੱਖਿਆ।
ਠੀਕ ਹੈ। ਬਾਕੀ ਤੁਹਾਨੂੰ ਕੀ ਲੱਗਦਾ, ਜਿਮਨੀ ਚੋਣ 'ਚ ਜਿਵੇਂ ਜਿੱਤ ਹੋਈ ਸੀ, ਆਮ ਆਦਮੀ ਪਾਰਟੀ ਨੂੰ ਹਰਾਇਆ, ਇਸ ਵਾਰ ਕਿਵੇਂ ਦਾ ਰਹਿਣ ਵਾਲਾ? ਜਿਮਨੀ ਚੋਣ ਵਾਂਗ ਹੀ ਰਹੇਗਾ ਜਾਂ ਕੋਈ ਥੋੜਾ ਫਰਕ?
ਜਿਮਨੀ ਚੋਣ ਦੇ ਵਿੱਚ 7500 ਵੋਟ ਆ ਜਿਹੜੀ ਹਲਕਾ ਦਿੜਬਾ ਤੋਂ ਅਸੀਂ ਜਿੱਤੇ ਸੀਗੇ, ਪਰ ਜੇ ਅਸੀਂ ਹੁਣ ਦੀ ਗੱਲ ਕਰੀਏ, ਪਹਿਲਾਂ ਮਾਨ ਸਾਹਿਬ ਦਾ ਪ੍ਰਚਾਰ ਸੀ ਜਿਹੜਾ ਉਦੋਂ ਓਨਾ ਨਹੀਂ ਹੈਗਾ ਸੀਗਾ, ਪਰ ਉਦੋਂ ਕੁਝ ਹੋਰ ਚੀਜ਼ ਸੀ। ਜਿਹੜੀ ਅੱਜ ਗੱਲ ਕਰਦੇ ਆ ਤਾਂ ਅੱਜ ਅਸੀਂ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਜਗਾਇਆ, ਤੇ ਅੱਜ ਜੇ ਕਾਫਲੇ ਦੀ ਗੱਲ ਕਰਾਂ ਤਾਂ 250 ਮੋਟਰਸਾਈਕਲ ਕੱਲਾ ਦਿੜਬੇ ਦੇ ਵਿੱਚੋਂ ਆਇਆ ਹੈਗਾ, ਜਿੱਥੇ ਕਿ ਬਹੁਤ ਸਾਰੀਆਂ ਸਾਨੂੰ ਨਾਲ ਨੌਜਵਾਨ ਤੁਹਾਨੂੰ ਦਿਸਣਗੇ ਜਦੋਂ ਰੋਡ ਦੇ ਉੱਤੇ ਪਤਾ ਲੱਗੇਗਾ ਤੁਹਾਨੂੰ, ਜਦੋਂ ਉਰੇ ਇਕੱਠੇ ਹੋਣਗੇ, ਮਾਨ ਸਾਹਿਬ ਆਉਣਗੇ। ਨਾ ਹੁਣ ਦੇਖੋ ਕੋਈ ਧੁੱਪ ਦੇਖਦਾ ਨਾ ਸਾਹ ਦੇਖਦਾ, ਪਰ ਉਹ ਕੀ ਦੇਖਦਾ? ਸਰਦਾਰ ਸਿਮਰਨਜੀਤ ਮਾਨ ਸਾਹਿਬ ਨੂੰ ਦੇਖਦਾ ਵੀ ਕਦੋਂ ਆਉਣਗੇ।
ਬਿਲਕੁਲ। ਵੈਸੇ ਕਾਫਲੇ ਜਦੋਂ ਹੁੰਦੇ ਨੇ, ਮੋਟਰਸਾਈਕਲਾਂ 'ਚ ਤੇਲ ਪਵਾਇਆ ਜਾਂਦਾ ਜਾਂ ਟਰੈਕਟਰਾਂ 'ਚ ਤੇਲ ਪਵਾਇਆ ਜਾਂਦਾ, ਆਪ ਮੁਹਾਰੇ ਆ ਰਹੇ ਨੇ ਜਾਂ ਪਾਰਟੀ ਤੇਲ ਤੂਲ ਵੀ ਪਵਾਈ ਜਾਂਦੀ?
ਜਿਹਦੇ ਵਿੱਚ ਇਹਦੇ ਵਿੱਚ ਕੋਈ ਤੇਲ ਵਾਲੀ ਗੱਲ ਦੀ ਆਪਾਂ ਕਰੀਏ ਤਾਂ ਕਿਤੇ ਪਾਰਟੀ ਨੇ ਸਾਡੀ ਨੇ ਕੋਈ ਐਡਾ ਕੋਈ ਤੇਲ ਵਾਲੀ ਗੱਲ ਨਹੀਂ ਕਰੀ, ਪਰ ਉੱਥੇ ਸਾਡੇ ਜਿਹੜੇ ਇਹੋ ਜਿਹੇ ਮੋਟਰਸਾਈਕਲ ਵੀ ਆਏ ਨੇ ਜਿਨ੍ਹਾਂ ਨੇ ਆਪਦੇ ਕੋਲੋਂ ਪੈਸੇ ਦੇ ਕੇ ਵੀ ਜਿਹੜੇ ਦੂਜੇ ਮੋਟਰਸਾਈਕਲ ਸੀ ਉਹਨਾਂ 'ਚ ਵੀ ਤੇਲ ਪਵਾਇਆ ਗਿਆ।
ਠੀਕ ਹੈ।
ਹਾਂਜੀ।
ਬਿਲਕੁਲ। ਹੁਣ ਕਾਫਲਾ ਕਦੋਂ ਤੱਕ ਪਹੁੰਚ ਜਾਣਾ ਇੱਥੇ?
ਇਹਦੇ ਵਿੱਚ ਮੰਨ ਕੇ ਚੱਲੋ ਵੀ ਜਿਹੜਾ ਸਾਡਾ ਟਾਈਮ ਸੀਗਾ ਜੀ ਉਹ ਬਿਲਕੁਲ ਨੇੜੇ ਆਇਆ, 10-15 ਮਿੰਟਾਂ ਦੇ ਵਿੱਚ ਇੱਥੇ ਪਹੁੰਚ ਜਾਣਾ ਹੈ ਮਾਨ ਸਾਹਿਬ ਨੇ, ਕਿਉਂਕਿ ਟਾਈਮ ਦੀ ਜਿਹੜੀ ਸ਼ਾਰਟ ਦਿੱਤੀ ਉਹ ਟਾਈਮ ਪਿੱਛੋਂ ਲੇਟ ਹੋ ਗਿਆ। ਇਸ ਕਾਰਨ ਕਰਕੇ ਜਿਹੜੇ ਸਮਰਥਕ ਨੇ ਇੱਕ ਇੱਧਰ ਉੱਧਰ ਸਾਡੇ ਗਏ ਹੋਏ ਨੇ ਸਾਰੇ। ਉਰੇ ਨੌਜਵਾਨ ਜਦੋਂ ਇਕੱਠੇ ਹੋਣਗੇ ਤੁਹਾਨੂੰ ਪਤਾ ਲੱਗ ਜੂਗਾ ਵੀ ਮਾਨ ਸਾਹਿਬ ਮਾਨ ਸਾਹਿਬ ਹੀ ਹੈ, ਜਿਹੜਾ ਕਿ ਰਿਕਾਰਡ ਤੋੜ ਅਸੀਂ ਜਦੋਂ ਜਿੱਤ ਪ੍ਰਾਪਤ ਕਰਕੇ ਦੇਣੀ ਹੈ ਦਿੜਬੇ ਤੋਂ, ਜਿੱਥੇ ਕਿ ਪਹਿਲਾਂ 7500 ਵੋਟ ਤੀ, ਮੈਨੂੰ ਲੱਗਦਾ ਵੀ ਐਤਕੀ 75,000 ਵੋਟ ਦੇ ਉੱਤੇ ਅਸੀਂ ਦਿੜਬੇ ਦੇ ਰੀਡ ਕਰਕੇ ਦੇਵਾਂਗੇ ਜੀ।
ਬਿਲਕੁਲ ਜੀ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਜੋ ਆਪਣਾ ਵੱਡਾ ਕਾਫਲਾ ਕੱਢ ਰਹੇ ਨੇ, ਬਡਰੁੱਖਾਂ ਤੋਂ ਚੱਲੇ, ਸ੍ਰੀ ਮਸਤੂਆਣਾ ਸਾਹਿਬ ਪਹੁੰਚੇ, ਉਸ ਤੋਂ ਬਾਅਦ ਲੌਂਗੋਵਾਲ ਹੁੰਦੇ ਹੋਏ ਸੁਨਾਮ ਪਹੁੰਚੇ, ਸੁਨਾਮ ਤੋਂ ਮਹਿਲਾਂ ਆ ਰਹੇ ਨੇ, ਉਸ ਤੋਂ ਬਾਅਦ ਦਿੜਬੇ 'ਚ ਜਾਣਾ, ਵੱਖੋ ਵੱਖਰੇ ਪਿੰਡਾਂ 'ਚ ਜਾਣਗੇ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਨੌਜਵਾਨ ਨੇ ਝੰਡੀਆਂ ਲਾਈਆਂ ਹੋਈਆਂ ਨੇ ਮੋਟਰਸਾਈਕਲਾਂ ਤੇ, ਉਹਨਾਂ ਨੇ ਕਾਫਲੇ 'ਚ ਜੁੜਨਾ ਤੇ ਉਸ ਤੋਂ ਬਾਅਦ ਅੱਗੇ ਦਿੜਬਾ ਵੱਲ ਨੂੰ ਜਾਣਗੇ, ਜਿਹੜੇ ਨੌਜਵਾਨ ਨੇ ਸਿਮਰਨਜੀਤ ਸਿੰਘ ਮਾਨ ਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ ਨੇ। ਬਾਈ ਜੀ, ਕੀ ਨਾਮ ਆਪਣਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ, ਕਿਹੜਾ ਪਿੰਡ ਆ?
ਖੇਤਲਾ ਜੀ।
ਖੇਤਲਾ। ਅੱਛਾ, ਕਿਵੇਂ ਲੱਗਦਾ ਫਿਰ ਮਾਨ ਸਾਹਿਬ ਨੂੰ ਸਪੋਰਟ ਆ ਇਸ ਵਾਰ?
ਹਾਂਜੀ, ਮਾਨ ਸਾਹਿਬ।
ਕਿਉਂ, ਕਾਰਨ ਕੀ ਆ?
ਨਾ ਜੀ, ਬਹੁਤ ਦੂਜੀਆਂ ਸਰਕਾਰਾਂ ਤੋਂ ਬਹੁਤ ਔਖੇ ਆ ਜੀ ਅਸੀਂ।
ਅੱਛਾ।
ਹਾਂਜੀ।
ਨਾਲੇ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਬਣਾਈ ਤੁਸੀਂ ਜ਼ੋਰ ਲਾ ਕੇ, ਵੋਟਾਂ ਪਾਈਆਂ ਸੀ ਉਦੋਂ?
ਹਾਂਜੀ, ਪਾਈਆਂ ਤੀ ਜੀ।
ਕਿਉਂ ਯਾਰ, ਨਾ ਖੁਸ਼ ਕਿਉਂ ਹੋ ਗਏ?
ਉਹਨਾਂ ਨੇ ਕੁਝ ਕਰੀ ਨਹੀਂ ਹੈਗਾ ਜੀ, ਵਾਅਦੇ ਬਹੁਤ ਕਰਕੇ ਕਰਿਆ ਕੁਝ ਨਹੀਂ ਜੀ। ਉਹਦੇ ਕਰਕੇ ਐਤਕੀਂ ਮਾਨ ਸਾਹਿਬ ਨਾਲ ਆ ਸੀ। ਪਹਿਲਾਂ ਹੀ ਮਾਨ ਸਾਹਿਬ ਨੂੰ ਪਾਈ ਤੇ ਐਮਪੀ ਦੀਆਂ ਵੋਟਾਂ ਜੀ।
ਠੀਕ ਹੈ।
ਹਾਂਜੀ।
ਉਹ ਤਾਂ ਕਹਿੰਦੇ ਕੀਤਾ ਹੀ ਬਹੁਤ ਕੁਛ ਆ, ਬਿਜਲੀ ਦੇ ਬਿੱਲ ਮੁਆਫ ਕਰਤੇ, ਮੋਟਰਾਂ ਤੁਹਾਡੀਆਂ ਤੇ ਲਾਈਟ ਲੂਟ ਵਾਧੂ ਆਉਣ ਲੱਗੀ।
ਬਿੱਲਾਂ ਨੂੰ ਤਾਂ ਕੀ ਕਰਾਂਗੇ ਇਕੱਲੇ ਨੂੰ, ਹੋਰ ਕੁਝ ਨਹੀਂ ਕਰਿਆ ਜੀ। ਬਿੱਲਾਂ ਨੂੰ ਕੀ ਕਰਾਂਗੇ ਜੀ। ਹਾਂਜੀ।
ਖੁਸ਼ ਨਹੀਂ ਹੋਏ ਤੁਸੀਂ, ਹੈ ਨਾ?
ਨਾ ਜੀ, ਕੁਝ ਨਹੀਂ।
ਬਿਲਕੁਲ। ਸੋ ਤਸਵੀਰਾਂ, ਹਾਂਜੀ, ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾਓ। ਹਾਂਜੀ, ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ? ਕਾਫਲਾ ਪਹੁੰਚ ਰਿਹਾ ਮਾਨ ਸਾਹਿਬ ਦਾ, ਰੋਡ ਸ਼ੋਅ ਦਾ ਹਿੱਸਾ ਬਣਨਾ ਫਿਰ ਤੁਸੀਂ?
ਹਾਂਜੀ, ਪਹੁੰਚ ਰਿਹਾ ਜੀ। ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਆਉਣ ਵਾਲੀ 6 ਤਰੀਕ, 6 ਜੂਨ ਨੂੰ ਪਾਰਟੀ ਦੀ ਚੋਣ ਸਨ ਯਕੀਨੀ ਜਿੱਤਾ। ਖਾਲਸਾ ਜਿੰਦਾਬਾਦ, ਸੰਤ ਜਰਨੈਲ ਖਾਲਸਾ ਪਿੰਡਾਂ ਜਿੰਦਾਬਾਦ।
ਮਾਨ ਸਾਹਿਬ ਨੂੰ ਜਿਤਾ ਕੇ ਤੋਰਾਂਗੇ ਪੂਰੀ ਵੱਡੀ ਗਿਣਤੀ 'ਚ। ਹਾਂ ਜੀ।
ਪਰਨਾ ਬੰਨਿਆ ਵੈਸੇ ਰੋਡਿਓਂ ਘੱਟੋਂ, ਮਾਨ ਸਾਹਿਬ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਨੇ ਵੀ
ਸਾਡੇ ਦਿਲਾਂ 'ਚ ਪੂਰਾ ਸਤਿਕਾਰ ਆ ਜੀ, ਜਦੋਂ ਵਾਹਿਗੁਰੂ ਦਾ ਹੁਕਮ ਹੋਇਆ ਜ਼ਰੂਰ ਰੱਖਾਂਗੇ। ਹਾਂ ਜੀ।
ਪਰ ਸਪੋਰਟ ਮਾਨ ਸਾਹਿਬ ਨਾਲ ਆ।
ਪੂਰੀ ਐਨ ਦਿਲੋਂ ਸਪੋਰਟ ਆ ਜੀ। ਹਾਂ ਜੀ।
ਕਿਉਂ ਦੂਜੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਆ, ਕਾਂਗਰਸ ਪਾਰਟੀ?
ਆਮ ਆਦਮੀ ਪਾਰਟੀ ਦਾ ਤੁਹਾਨੂੰ ਪਤਾ ਹੀ ਹੈ ਜੀ, ਕਦੇ ਅੰਮ੍ਰਿਤਪਾਲ ਦੇ ਪੱਖ 'ਚ ਬੋਲੇ ਨੇ ਜੀ, ਕਦੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਬੋਲੇ ਨੇ ਜੀ। ਜਿਹੜਾ ਕੋਈ ਬੋਲਦਾ ਚੱਕ ਕੇ NSA ਲਾ ਕੇ ਠੋਕ ਦਿੰਦੇ ਨੇ। ਭਾਨੇ ਸਿੱਧੂ ਨਾਲ ਦੇਖ ਲਓ ਕੀ ਕੁਛ ਕਰਿਆ, ਜਿਹੜਾ ਪੰਜਾਬ ਦੇ ਹੱਕ 'ਚ ਬੋਲਦਾ ਉਸ ਨੂੰ ਚੱਕ ਲੈਂਦੇ ਨੇ।
ਮਾਨ ਸਾਹਿਬ ਦੀ ਕਿਹੜੀ ਚੀਜ਼ ਵਧੀਆ ਲੱਗਦੀ ਆ, ਕਿਹੜੇ ਮੁੱਦੇ ਵਧੀਆ ਲੱਗਦੇ ਨੇ ਵੀ ਮਾਨ ਸਾਹਿਬ ਕਿਹੜੀ ਗੱਲ ਕਰਦੇ ਨੇ ਉਹਦੇ ਬਾਰੇ?
ਮਾਨ ਸਾਹਿਬ ਦਾ ਸਾਨੂੰ ਇੱਕੇ ਵਧੀਆ ਸਟੈਂਡ ਤੇ ਤਾਂ ਖੜੇ ਨੇ। ਇਹਨਾਂ ਦਾ ਕੀ ਪਤਾ ਅੱਜ ਆਮ ਆਦਮੀ 'ਚ ਨੇ, ਕੱਲ੍ਹ ਨੂੰ ਕਾਂਗਰਸ 'ਚ ਹੋਣਗੇ, ਲੋਕ ਇਹਨਾਂ ਪਿੱਛੇ ਲੜੀ ਜਾਂਦੇ ਨੇ, ਇਹਨਾਂ ਦਾ ਕੋਈ ਸਟੈਂਡ ਹੀ ਨਹੀਂ ਹੈਗਾ। ਮਾਨ ਸਾਹਿਬ ਆਪਦੇ ਸਟੈਂਡ ਤੇ ਤਾਂ ਖੜੇ ਨੇ, ਉਹ ਇੱਕ ਸਟੈਂਡ ਤੇ ਖੜੇ ਨੇ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ।
ਯਾਨੀ ਕਿ ਸਟੈਂਡ ਦਾ ਹੀ ਮੁੱਦਾ ਹੋ ਗਿਆ ਜੀ ਵੀ ਸਟੈਂਡ ਚਾਹੇ ਜਿੱਤਣ ਚਾਹੇ ਹਾਰਨ, ਉੱਥੇ ਹੀ ਖੜੇ ਨੇ।
ਜਿਤਾਵਾਂਗੇ ਮਾਨ ਸਾਹਿਬ ਨੂੰ ਵੱਡੀ ਗਿਣਤੀ 'ਚ।
ਬੱਲੇ ਸੋ ਨਿਹਾਲ।
ਹਾਂ ਜੀ। ਆਮ ਆਦਮੀ ਪਾਰਟੀ ਤੋਂ ਕੰਮ ਹੋਇਆ ਨਹੀਂ ਜਿਹੜਾ ਹੋਣਾ ਚਾਹੀਦਾ ਸੀ, ਨਾ ਤਾਂ ਇਹਨਾਂ ਨੇ ਕੋਈ ਨੌਕਰੀ ਦਿੱਤੀ ਹੈ ਕਿਸੇ ਨੂੰ। ਵੱਡੇ ਪੜ੍ਹੇ ਪੜ੍ਹੇ ਲਿਖੇ ਨੌਜਵਾਨ ਹੀ ਫਿਰਦੇ ਨੇਗੇ, ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ ਇਹਨਾਂ ਨੇ, ਗੰਦ ਪਾਇਆ ਸਰਕਾਰ ਨੇ ਪੂਰਾ। ਹਾਂ ਜੀ।
ਯਾਨੀ ਕਿ ਹੁਣ ਜਿੱਤ ਮਾਨ ਸਾਹਿਬ ਦੀ ਹੋਊ, ਤੁਹਾਨੂੰ ਕੀ ਲੱਗਦਾ?
ਪੂਰੀ ਐਨ ਪੱਕੀ ਜਿੱਤ ਹੋਊਗੀ, ਵੱਡੀ ਲੀਡ ਤੇ ਹੀ ਹੈ।
ਮੁਕਾਬਲਾ ਕਿਸ ਪਾਰਟੀ ਨਾਲ?
ਕਿਸੇ ਨਾਲ ਮੁਕਾਬਲਾ ਨਹੀਂ ਹੈਗਾ ਜੀ।
2 ਨੰਬਰ ਤੇ ਤਾਂ ਆਉਣਾ ਹੀ ਆ ਕਿਸੇ ਨੇ।
ਨਹੀਂ, ਪੂਰੀ ਵੱਡੀ ਗਿਣਤੀ 'ਚ ਜਿਤਾਵਾਂਗੇ, ਮੁਕਾਬਲੇ 'ਚ ਹੈ ਹੀ ਨਹੀਂ ਕੋਈ ਸਭ ਨੂੰ।
2 ਨੰਬਰ ਤੇ ਤਾਂ ਆਉਣਾ ਹੀ ਆ, ਚਲੋ ਲਾ ਬਹੁਤ ਵੋਟਾਂ ਲੈ ਲਈਆਂ ਵੀ ਆਪਾਂ।
ਆਮ ਆਦਮੀ ਦਾ ਖਤਮ ਹੈ, ਖੈਰੇ ਖੈਰੇ ਨਾਲ ਟੱਕਰ ਆ ਮਾੜੀ ਮੋਟੀ। ਹਾਂ।
ਬਿਲਕੁਲ, ਸੰਗਰੂਰ ਦੇ ਨੌਜਵਾਨਾਂ ਦਾ ਇਹੀ ਕਹਿਣਾ ਕਿ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰਦੇ ਆ, ਸਾਨੂੰ ਵਧੀਆ ਲੀਡਰ ਲੱਗਦੇ ਨੇ, ਵਧੀਆ ਮੁੱਦੇ ਚੁੱਕਦੇ ਨੇ। ਅਤੇ ਉਸ ਤੋਂ ਬਾਅਦ ਗੱਲ ਇਹ ਸਾਹਮਣੇ ਆਉਂਦੀ ਆ ਕਿ ਵੱਡੇ ਫਰਕ ਨਾਲ, ਜਿਮਨੀ ਚੋਣ 'ਚ ਜਿੰਨਾ ਫਰਕ ਸੀ ਉਹ ਤੋਂ ਜ਼ਿਆਦਾ ਫਰਕ ਨਾਲ ਜਿਤਾਵਾਂਗੇ। ਅਤੇ ਇਹ ਵੀ ਕਿਹਾ ਜਾ ਰਿਹਾ ਕਿ ਸੰਗਰੂਰ 'ਚ ਟੱਕਰ ਸਿਮਰਨਜੀਤ ਸਿੰਘ ਮਾਨ ਦੀ ਸੁਖਪਾਲ ਸਿੰਘ ਖਹਿਰਾ ਨਾਲ ਆ। ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ ਤੀਜੇ ਨੰਬਰ ਤੇ ਨੇ, ਇਹ ਨੌਜਵਾਨਾਂ ਦਾ ਕਹਿਣਾ, ਕਿਉਂਕਿ ਦਿੜਬੇ ਹਲਕੇ 'ਚ ਅੱਜ ਸਿਮਰਨਜੀਤ ਸਿੰਘ ਮਾਨ ਪਹੁੰਚ ਰਹੇ ਨੇ, ਰੋਡ ਸ਼ੋਅ ਆ, ਸੋ ਲਗਾਤਾਰ ਇਸ ਰੋਡ ਸ਼ੋਅ ਦਾ ਹਿੱਸਾ ਬਣਨਾ।
ਭਗਵੰਤ ਮਾਨ ਨੇ ਕਿਹਾ ਸੀਗਾ,
ਨੌਜਵਾਨ ਸਾਡੇ ਨਾਲ ਨੇ। ਨੌਜਵਾਨ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਭਗਵੰਤ ਮਾਨ ਨੇ ਕਿਹਾ ਸੀ ਵੀ ਸਵਾਲ ਪੁੱਛੋ ਜਿਹੜਾ ਕੋਈ ਆਉਂਦਾ, ਹੁਣ ਸਵਾਲ ਪੁੱਛਦੇ ਨੇ ਚੱਕ ਕੇ 15 ਮਿੰਟਾਂ ਬਾਅਦ ਗੇਟ 'ਚ ਪੁਲਿਸ ਹੁੰਦੀ ਆ। ਇਹ ਕੀ ਗੱਲ ਹੈ ਇਹਨਾਂ ਦੀ? ਕੋਈ ਵਧੀਆ ਗੱਲ ਤਾਂ ਸਵਾਲ ਤਾਂ ਆਪਾਂ ਹਰੇਕ ਨੂੰ ਪੁੱਛ ਸਕਦੇ ਹਾਂ, ਇਹ ਸਵਾਲ ਪੁੱਛਣ ਤੇ ਹੀ ਪੁਲਿਸ ਲਾ ਦਿੰਦੇ ਨੇ ਗੈਲ, ਜਾਣ ਨਹੀਂ ਦਿੰਦੇ, ਡੰਡੇ ਮਾਰਦੇ ਨੇ।
ਇਹ ਵੀ ਨੈਗੇਟਿਵਿਟੀ ਗਈ ਆ, ਲੋਕ ਨਿਰਾਸ਼ ਹੋਏ ਨੇ ਇਹਦੇ ਨਾਲ।
ਬਹੁਤ ਜ਼ਿਆਦਾ ਨਿਰਾਸ਼ ਹੋਏ ਨੇ ਜੀ। ਸਵਾਲ ਪੁੱਛਣ ਦਾ ਹਰੇਕ ਨੂੰ ਅਧਿਕਾਰ ਆ ਜੀ, ਇਹ ਧੱਕੇ ਮਾਰ ਕੇ ਭਜਾਉਂਦੇ ਨੇ, ਪੁਲਿਸ ਲਾਉਂਦੇ ਨੇ ਪਿੱਛੇ। ਹਾਂ ਜੀ, ਹਾਂ। ਨਾ ਤਾਂ
ਜਾਣੀ ਕਿ ਸਵਾਲ ਪੁੱਛ ਸਕਦੇ ਹਾਂ, ਜਦੋਂ ਪਹਿਲਾਂ ਤੁਸੀਂ ਦੂਜੀਆਂ ਪਾਰਟੀਆਂ ਨੂੰ ਵੀ ਪੁੱਛਦੇ ਸੀ।
ਦੂਜੀ ਪਾਰਟੀਆਂ ਨੂੰ ਵੀ ਪੁੱਛਦੇ ਸੀ, ਉਹ ਤਾਂ ਕੁਝ ਬੋਲੇ ਨਹੀਂ ਹੈਗੇ ਅੱਜ ਤੱਕ। ਇਹ 15 ਮਿੰਟਾਂ ਬਾਅਦ ਗੇਟ 'ਚ ਪੁਲਿਸ ਦੀ ਗੱਡੀ ਹੁੰਦੀ ਆ, ਕੋਈ ਸਟੈਂਡ ਨਹੀਂ ਹੈਗਾ ਇਹਨਾਂ ਦਾ।
ਨੌਜਵਾਨਾਂ 'ਚ ਇਹ ਵੀ ਰੋਸ ਆ ਕਿ ਜਦੋਂ ਸਵਾਲ ਲੀਡਰਾਂ ਤੋਂ ਪੁੱਛ ਸਕਦੇ ਹਾਂ ਤਾਂ ਕਿਉਂ ਸਾਡੇ ਤੇ ਕਾਰਵਾਈਆਂ ਹੁੰਦੀਆਂ ਨੇ? ਜੇ ਕੋਈ ਸਵਾਲ ਪੁੱਛਦਾ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਂਦਾ, ਉਹਨਾਂ ਦੇ ਘਰ ਅੱਗੇ ਪੁਲਿਸ ਆ ਜਾਂਦੀ ਆ। ਇਹ ਕਿਹਾ ਜਾਂਦਾ ਕਿ ਨਾਰਾਜ਼ ਹਾਂ ਅਸੀਂ ਇਹ ਗੱਲ ਤੋਂ ਕਿ ਆਮ ਆਦਮੀ ਪਾਰਟੀ ਨੇ ਸ਼ੁਰੂ ਕਰਵਾਇਆ ਸੀ ਕਿ ਸਾਤੋਂ ਸਵਾਲ ਪੁੱਛੋ, ਦੂਜੀਆਂ ਪਾਰਟੀਆਂ ਤੋਂ ਸਵਾਲ ਪੁੱਛੋ, ਪਰ ਹੁਣ ਸਵਾਲ ਪੁੱਛਣ ਦਾ ਖਮਿਆਜਾ ਭੁਗਤਣਾ ਪੈਂਦਾ। ਸੋ ਮਹਿਲਾਂ 'ਚ ਲਗਾਤਾਰ ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਰੋਡ ਸ਼ੋਅ ਆ ਉਹ ਪਹੁੰਚ ਰਿਹਾ, ਵੱਡਾ ਇਕੱਠ ਹੋਇਆ ਵਿਆ। ਇਹ ਰੋਡ ਸ਼ੋਅ ਨੇ ਇਸ ਤੋਂ ਬਾਅਦ ਦਿੜਬਾ ਵੱਲ ਪਹੁੰਚਣਾ, ਪਿੰਡਾਂ 'ਚ ਜਾਣਗੇ ਅਤੇ ਆਪਣੀ ਕੰਪੇਨ ਪ੍ਰਚਾਰ ਅੱਗੇ ਵਧਾਉਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.